ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਅਸੀਂ ਦਸੰਬਰ ਦੇ ਚੌਥੇ ਦਿਨ ਮਨਾ ਰਹੇ ਹਾਂ। ਕ੍ਰਿਸਮਸ ਨੇੜੇ ਹੈ ਅਤੇ ਹਰ ਦਿਲ ਵਿੱਚ ਖੁਸ਼ੀ ਹੈ, ਉਮੀਦ ਹੈ, ਸ਼ਾਂਤੀ ਹੈ, ਚਮਕ ਹੈ। ਉਹ ਸਮਾਂ ਹੈ ਜਦੋਂ ਅਸੀਂ ਯਾਦ ਕਰਦੇ ਹਾਂ ਕਿ ਪਰਮਾਤਮਾ ਨੇ ਆਪਣੇ ਪੁੱਤਰ ਯਿਸੂ ਮਸੀਹ ਨੂੰ ਸਾਡੇ ਲਈ ਭੇਜਿਆ, ਸਾਨੂੰ ਪਾਪਾਂ ਤੋਂ ਮੁਕਤ ਕਰਨ ਲਈ ਤੇ ਪਿਆਰ ਦਾ ਮਾਰਗ ਦਿਖਾਉਣ ਦੇ ਲਈ। ਜਦੋਂ ਬੈਤਲਹਮ ਦੇ ਆਕਾਸ਼ ਹੇਠ ਚਰਵਾਹਾਂ ਨੇ ਫਰਿਸ਼ਤਿਆਂ ਦੀ ਆਵਾਜ਼ ਨੂੰ ਸੁਣਿਆ, ਉਹਨਾਂ ਨੇ ਕਿਹਾ, ਤੁਹਾਡੇ ਲਈ ਮੁਕਤੀਦਾਤਾ ਜਨਮ ਲੈ ਚੁੱਕਾ ਹੈ। ਉਹ ਖੁਸ਼ੀ ਨਾਲ ਉਸ ਬਾਲਕ ਨੂੰ ਦੇਖਣ ਦੌੜੇ। ਉਸ ਰਾਤ ਸੰਸਾਰ ਨੇ ਪਰਮਾਤਮਾ ਦੀ ਸੱਚੀ ਕਿਰਪਾ ਨੂੰ ਦੇਖਿਆ। ਅੱਜ ਅਸੀਂ ਵੀ ਆਪਣੇ ਦਿਲਾਂ ਨੂੰ ਉਸੇ ਰੋਸ਼ਨ ਨਾਲ ਭਰੀਏ, ਉਸ ਰੋਸ਼ਨ ਨਾਲ ਹਨੇਰੇ ਨੂੰ ਦੂਰ ਕਰੀਏ, ਸੱਚੇ ਪਿਆਰ ਨੂੰ ਵਿਖਾਈਏ। ਆਓ ਆਪਣੇ ਦਿਲਾਂ ਵਿੱਚ ਦਇਆ, ਸਹਾਇਤਾ ਅਤੇ ਪ੍ਰਗਟਾਵਾ ਕਰੀਏ, ਤਾਂ ਜੋ ਯਿਸੂ ਮਸੀਹ ਦਾ ਪਿਆਰ ਸਾਡੇ ਕਰਮਾਂ ਰਾਹੀਂ ਹਰੇਕ ਦਿਲਾਂ ਤੱਕ ਪਹੁੰਚ ਸਕੇ। ਆਖਿਰ ਵਿੱਚ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ, ਪਰਮਾਤਮਾ ਸਾਨੂੰ ਆਸ਼ੀਸ਼ ਦੇਵੇ ਕਿ ਅਸੀਂ ਕ੍ਰਿਸਮਸ ਦੀ ਤਿਆਰੀ ਸਿਰਫ ਸਜਾਵਟ ਨਾਲ ਨਹੀਂ, ਆਪਣੇ ਦਿਲ ਵਿੱਚ ਪਵਿੱਤਰਤਾ, ਪ੍ਰੇਮ ਅਤੇ ਨਿਮਰਤਾ ਨਾਲ ਮਨਾਈਏ। ਧੰਨਵਾਦ।